ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ, ਭੈਣਾਂ ਦੇ ਕਾਫੀ ਕਮੈਂਟ ਸੀਗੇ ਜੀ, ਕਾਫੀ ਸਾਰੇ ਭੈਣਾਂ ਕਮੈਂਟ ਕਰਦੀਆਂ ਸੀ ਵੀ ਜੋ ਵੀ ਤੁਸੀਂ ਕਲਰ ਦੱਸਿਆ ਵਾਲਾਂ ਦਾ, ਉਹ ਸਹੀ ਸਮਝ ਨਹੀਂ ਆਉਂਦੀ ਜਾਂ ਉਹ ਸਹੀ ਪਿਕ ਨਹੀਂ ਤੁਹਾਡੇ ਤੱਕ ਪਹੁੰਚਦੀ। ਵੀ ਉਹ ਕਈ ਭੈਣਾਂ ਪੁੱਛ ਰਹੀਆਂ ਸਕਰੀਨਸ਼ਾਟ ਭੇਜੋ ਸਾਨੂੰ ਤੇ ਸਾਨੂੰ ਵੀ ਦੱਸੋ ਉਹਦੇ ਬਾਰੇ। ਤੇ ਆਪਾਂ ਤੋਂ ਅੱਜ ਲਈ ਤੁਹਾਡੇ ਲਈ ਦੋ ਦੀ ਥਾਂ ਤਿੰਨ ਕਲਰ ਲੈ ਕੇ ਆਏ ਆ। ਤੁਹਾਨੂੰ ਆਪਾਂ ਦੱਸਦੇ ਹਾਂ ਵੀ ਕਿਹੜੇ ਕਲਰ 'ਚ ਕੀ ਫਾਇਦਾ, ਕਿਹੜੇ ਕਲਰ 'ਚ ਕੀ ਫਾਇਦਾ। ਤੇ ਵੀਡੀਓ ਨੂੰ ਐਂਡ ਤੱਕ ਪਲੀਜ਼ ਤੁਸੀਂ ਜ਼ਰੂਰ ਦੇਖਿਆ ਕਰੋ। ਜੇ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗਦੀ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਐਂਡ ਤੱਕ ਬਣੇ ਰਹਿਣਾ। ਤੇ ਆਪਾਂ ਸਾਰੇ ਕਲਰਾਂ ਦੀ ਸਕਰੀਨਸ਼ਾਟ ਲਾਵਾਂਗੇ ਜੀ। ਪਹਿਲਾਂ ਤਾਂ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਨ੍ਹਾਂ ਭੈਣਾਂ ਦੇ ਸਕਿਨ ਦੇ ਉੱਤੇ ਰਿਐਕਸ਼ਨ ਕਰਦਾ ਕਲਰ ਹਨਾ, ਉਹ ਸੀ ਜੀ ਫਸਟ ਕਲਰ ਜਿਹੜਾ ਮੈਂ ਵਰਤਦੀ ਹਾਂ। ਇਹ ਫਸਟ ਕਲਰ ਹੈ ਜੀ ਤੇ ਇਹਨੂੰ ਆਪਾਂ ਵਰਤਦੇ ਹਾਂ ਤੇ ਇਹਦੇ ਨਾਲ ਆਪਣੀ ਸਕਿਨ ਦੇ ਉੱਪਰ ਕੋਈ ਰਿਐਕਸ਼ਨ ਨਹੀਂ ਕਰਦਾ, ਕੋਈ ਜਲਨ ਨਹੀਂ ਹੁੰਦੀ, ਕੁਛ ਨਹੀਂ, ਨੈਚੁਰਲ ਕਲਰ ਹੈ ਜੀ। ਤੇ ਇਹਦੇ ਵਿੱਚ ਇਸ ਤਰ੍ਹਾਂ ਨਾ ਦੋ ਬੋਤਲਾਂ ਹੈ, ਬੋਤਲਾਂ ਵੀ ਕੱਢ ਕੇ ਦਿਖਾਉਂਦੀ ਹਾਂ। ਇਸ ਤਰ੍ਹਾਂ ਦੋ ਬੋਤਲਾਂ ਇਹ ਆਹ ਦੇਖੋ, ਤੇ ਪ੍ਰੀਨੈਕਸ ਕੰਪਨੀ ਦਾ ਜੀ ਇਹ। ਤੇ ਅੱਧਾ ਕਿਲੋ ਦੀ ਪੈਕਿੰਗ ਹੈ ਇਹ, ਅੱਧਾ ਕਿਲੋ ਦੀ ਪੈਕਿੰਗ ਹੈ ਜੀ। ਤੇ ਇਹ ਨੈਚੁਰਲ ਕਲਰ ਹੈ, ਕੋਈ ਇਹਦੇ ਨਾਲ ਆਪਾਂ ਨੂੰ ਰਿਐਕਸ਼ਨ ਨਹੀਂ ਹੁੰਦਾ ਕੁਛ ਵੀ। ਤੇ ਦੂਜਾ ਕਲਰ ਜੀ ਇੱਕ ਆਪਾਂ ਤੁਹਾਡੇ ਲਈ ਆਹ ਲੈ ਕੇ ਆਏ ਸੀ, ਮਿੰਟਾਂ ਦੇ ਵਿੱਚ ਵਾਲ ਕਾਲੇ ਕਰੋ। ਆਹ ਲਓ, ਤੁਸੀਂ ਸਕਰੀਨਸ਼ਾਟ ਕਹਿੰਦੇ ਸੀ, ਮੈਂ ਬਿਲਕੁਲ ਤੁਹਾਨੂੰ ਨਜ਼ਦੀਕ ਦੀ ਦਿਖਾ ਰਹੀ ਹਾਂ। ਤੁਸੀਂ ਇਸ ਦੀ ਪਿਕ ਲੈ ਸਕਦੇ ਹੋ ਤੇ ਲਿਖ ਸਕਦੇ ਹੋ ਤੁਸੀਂ। ਇਹ ਲੋਰੀਅਲ ਦਾ ਕਲਰ ਹੈ ਜੀ, ਮੈਜਿਕ ਰੀਟੱਚ ਕਲਰ ਹੈ ਜੀ। ਇਹ ਤੁਸੀਂ, ਮੈਂ ਡਾਰਕ ਬਰਾਊਨ ਲੈ ਕੇ ਆਈ ਹਾਂ, ਤੁਸੀਂ ਬਲੈਕ ਲੈ ਕੇ ਆਉਣਾ ਜੀ। ਡਾਰਕ ਬਰਾਊਨ ਨਾ ਥੋੜ੍ਹੇ ਜਿਹੇ ਵਾਈਟ ਵਾਲ ਵਿੱਚ ਦਿਖਾਈ ਦਿੰਦੇ ਆ, ਤੁਸੀਂ ਇਹ ਲੈ ਕੇ ਆਉਣਾ ਬਲੈਕ ਕਲਰ, ਡਾਰਕ ਬਰਾਊਨ ਨਾ ਲੈ ਕੇ ਆਉਣਾ। ਇਹਨੂੰ ਆਪਾਂ ਹੱਥ ਦੇ ਉੱਪਰ, ਇਹਨੂੰ ਮੈਂ ਇੱਥੇ ਤੁਹਾਨੂੰ ਸਕਿਨ ਦੇ ਉੱਪਰ ਲਾ ਕੇ ਦਿਖਾਉਂਦੀ ਹਾਂ। ਆਹ ਦੇਖੋ, ਇਸ ਤਰ੍ਹਾਂ ਇਹ ਕਲਰ ਹੋ ਜਾਂਦਾ, ਵਾਲਾਂ ਦੇ ਉੱਪਰ ਚੜ੍ਹ ਜਾਂਦਾ ਇਹ ਕਲਰ। ਤੇ ਇਹ ਥੋੜ੍ਹਾ ਜਿਹਾ ਬਰਾਊਨ ਟੱਚ ਦਿੰਦਾ ਜੀ। ਜੇ ਤੁਹਾਡੇ ਵਾਲ ਜ਼ਿਆਦਾ ਬਲੈਕ ਨਹੀਂ, ਬਰਾਊਨ ਰੱਖਦੇ ਹੋ, ਤਾਂ ਤੁਸੀਂ ਬਰਾਊਨ ਲੈ ਕੇ ਆਉਣਾ। ਤੇ ਮੈਂ ਤੁਹਾਨੂੰ ਦੁਬਾਰਾ ਫੇਰ ਇਹਦੀ ਪਿੱਕ ਚੰਗੀ ਤਰ੍ਹਾਂ ਦਿਖਾਉਂਦੀ ਹਾਂ। ਆਹ ਦੇਖੋ ਜੀ। ਤੇ ਬਾਕੀ ਮੈਂ ਸਾਈਡ ਤੇ ਲਾ ਦੂੰਗੀ, ਜੇ ਤੁਹਾਨੂੰ ਨਾ ਸਮਝ ਨਾ ਆਈ ਤਾਂ ਉੱਥੇ ਜਾ ਕੇ ਦੇਖ ਲੈਣਾ। ਇਹ ਸੀ ਆਪਣਾ ਜੀ ਦੂਜਾ ਕਲਰ। ਤੀਜਾ ਆ ਵੇਖੋ, ਕੋਈ ਇਹ ਲਹਿੰਦਾ ਨਹੀਂ, ਕੋਈ ਇਹ ਦੁਪੱਟੇ ਨਾਲ ਨਹੀਂ ਲੱਗਦਾ, ਕੋਈ ਦੁਪੱਟੇ ਨਾਲ ਨਹੀਂ ਲੱਗਦਾ, ਬਿਲਕੁਲ ਇਹ ਉਤਰਦਾ ਨਹੀਂ ਮੁੜ ਕੇ। ਇਹ ਜਦੋਂ ਇਹਨੂੰ ਤੁਸੀਂ ਵਾਸ਼ ਕਰੋਗੇ ਸ਼ੈਂਪੂ ਨਾਲ, ਇਹ ਫੇਰ ਹੀ ਉਤਰੂਗਾ, ਓਨਾ ਚਿਰ ਨਹੀਂ ਉਤਰਦਾ। ਤੁਹਾਡੇ ਸਫੈਦ ਵਾਲ ਢੱਕ ਲੂ। ਕਈ ਵਾਰ ਕੀ ਹੁੰਦਾ, ਆਪਣੇ ਇੱਥੇ ਵਾਲ ਆ ਜਾਂਦੇ ਆ ਹਨਾ, ਤੇ ਆਪਾਂ ਨੂੰ ਜਲਦੀ ਹੁੰਦੀ, ਆਪਾਂ ਵਾਲ ਸਿਰ ਨਹੀਂ ਧੋ ਸਕਦੇ ਹੁੰਦੇ, ਕਿਤੇ ਜਾਣਾ ਹੁੰਦਾ, ਸਰਦੀ ਦਾ ਮੌਸਮ ਹੈਗਾ ਹੈ, ਤੇ ਉਦੋਂ ਤੋਂ ਆਪਾਂ ਇਹ ਕਲਰ ਲਾ ਕੇ ਜਲਦੀ ਜਲਦੀ ਲਾ ਕੇ ਕਿਤੇ ਵੀ ਜਾ ਸਕਦੇ ਹਾਂ। ਬਸ 5 ਕੁ ਮਿੰਟਾਂ ਨੂੰ ਸੁੱਕਣ ਲਈ ਦਿਓ, ਉਸ ਤੋਂ ਬਾਅਦ ਦੁਪੱਟਾ ਲਓ, ਕੁਛ ਲਓ, ਇਸ ਤਰ੍ਹਾਂ ਕਰੋ, ਵਾਲਾਂ ਨੂੰ ਬਿਲਕੁਲ ਨਹੀਂ ਲੱਗੂਗਾ ਤੁਹਾਡੇ ਵਾਲਾਂ ਹੱਥਾਂ ਨਾਲ, ਉਸ ਨਾਲ ਦੀ ਨਾਲ ਕਲਰ ਸੁੱਕ ਜੂਗਾ। ਜਦੋਂ ਤੁਸੀਂ ਇਹਨੂੰ ਵਾਸ਼ ਕਰੋਗੇ, ਸਿਰਫ ਉਦੋਂ ਹੀ ਉਤਰੂਗਾ। ਇਹ ਕਲਰ ਬਹੁਤ ਵਧੀਆ ਹੈਗਾ ਜੀ। ਤੇ ਇਹ ਕਲਰ ਆਪਾਂ ਤੁਹਾਨੂੰ ਦੱਸ 75 ml ਦੀ ਸ਼ੀਸ਼ੀ ਹੈ ਇਹ ਮੇਰੇ ਕੋਲ। ਮੈਨੂੰ ਮੰਗਾਏ ਨੂੰ ਕਾਫੀ ਟਾਈਮ ਹੋ ਗਿਆ, ਕਿਉਂਕਿ ਮੈਂ ਤਾਂ ਐਮਰਜੈਂਸੀ ਵਰਤਦੀ ਹਾਂ, ਆਪਾਂ ਊਂ ਨਹੀਂ ਵਰਤਦੇ ਇਹਨੂੰ। ਤੇ 100 ਤੱਕ ਹੋਊਗਾ ਇਹ ਜੀ, ਮੈਨੂੰ ਕਲਰ ਨਹੀਂ। ਦੂਜਾ ਕਲਰ ਹੈ ਜੀ ਇੱਕ, ਆਹ ਵੇਖੋ, ਆਹ ਦੋ ਕਲਰ ਆ ਹਨਾ, ਇੱਕ ਤਾਂ ਆਹ ਸੀ, ਇਹ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀ, ਇੱਕ ਆਹ ਮੈਂ ਦੂਜਾ ਕਲਰ ਦਿਖਾਉਂਦੀ ਹਾਂ ਜੀ। ਇਹਦੇ ਵਿੱਚ ਕੀ, ਇਹਦੇ ਵਿੱਚ ਡਿਫਰੈਂਸ, ਇਹ ਫਰੂਟ ਵਿਨੇਗਰ, ਇਹ ਵੀ ਫਰੂਟ ਵਿਨੇਗਰ ਹੈ। ਆਹ ਤਾਂ ਜੀ ਸੀਗਾ ਪ੍ਰੀਨੈਕਸ ਕੰਪਨੀ ਦਾ ਜਿਹੜਾ ਆਹ ਵਾਲਾ ਹੈ, ਆਹ ਹੈਗਾ ਆਰਗੈਨਿਕ ਕੰਪਨੀ ਦਾ, ਆਰਗੈਨਿਕ ਕੰਪਨੀ ਦਾ ਜੀ ਆਹ। ਤੇ ਇਹ ਇਹਦੇ ਨਾਲੋਂ ਵੀ ਜ਼ਿਆਦਾ ਵਧੀਆ, ਇਹ ਜ਼ਿਆਦਾ ਵਧੀਆ ਕਿਵੇਂ ਹੈ ਜੀ? ਆਹ ਦੇਖੋ ਚੰਗੀ ਤਰ੍ਹਾਂ ਤੁਸੀਂ ਇਹਦਾ ਸਕਰੀਨਸ਼ਾਟ ਲਓ। ਇਹਨੂੰ ਖਾਸ ਕਰਕੇ ਤੁਸੀਂ ਕੰਪਨੀ ਦਾ ਨਾਂ ਜ਼ਰੂਰ ਲਿਖਣਾ, ਕਿਉਂਕਿ ਜਿਹੜਾ ਆਹ ਵਾਲਾ ਕਲਰ ਹੈ, ਜਿਹੜਾ ਆਹ ਮੈਂ ਤੁਹਾਨੂੰ ਦਿਖਾਇਆ ਸੀ, ਆਹ ਜਿਹਦੇ ਉੱਤੇ ਆਹ ਜਿਹੜਾ ਰੈੱਡ ਆ, ਆਹ ਕਲਰ ਜਦੋਂ ਵੀ ਆਪਾਂ ਲਾਉਂਦੇ, ਜਿਹੜਾ ਪ੍ਰੀਨੈਕਸ ਕੰਪਨੀ ਦਾ ਕਲਰ ਆ ਆਹ, ਇਹ ਜਦੋਂ ਵੀ ਆਪਾਂ ਲਾਉਂਦੇ ਆ ਨਾ ਜੀ, ਇਹ ਚਮੜੀ ਨੂੰ ਚੜ੍ਹਦਾ ਹੀ ਚੜ੍ਹਦਾ ਹੈ, ਸਕਿਨ ਨੂੰ ਇਹ ਚੜ੍ਹਦਾ ਹੈ ਵਾਲਾਂ ਦੇ ਨਾਲ ਨਾਲ। ਜਿਵੇਂ ਆਮ ਡਾਈਆਂ, ਆਮ ਕਲਰ ਚੜ੍ਹ ਜਾਂਦੇ ਨਾ ਸਕਿਨ ਤੇ, ਉਸ ਤਰ੍ਹਾਂ ਇਹ ਸਕਿਨ ਤੇ ਚੜ੍ਹਦਾ ਇਹ ਕਲਰ, ਸਕਿਨ ਨੂੰ ਲੱਗ ਜਾਂਦਾ, ਸਕਿਨ ਵੀ ਬਲੈਕ ਕਰ ਦਿੰਦਾ ਵਾਲਾਂ ਦੇ ਨਾਲ ਨਾਲ। ਜਿਹੜਾ ਆਹ ਵਾਲਾ ਕਲਰ ਹੈ ਜੀ, ਆਹ ਵਾਲਾ ਕਲਰ ਐਸ ਕੰਪਨੀ ਦਾ, ਚੰਗੀ ਤਰ੍ਹਾਂ ਤੁਸੀਂ ਕੰਪਨੀ ਦਾ ਨਾਮ ਤੇ ਕਲਰ ਦਾ ਸਾਰਾ ਤੁਸੀਂ ਸਕਰੀਨਸ਼ਾਟ ਲੈ ਲੈਣਾ। ਮੈਂ ਤੁਹਾਡੇ ਸਾਹਮਣੇ ਚੰਗੀ ਤਰ੍ਹਾਂ ਰੱਖਦੀ ਹਾਂ, ਬਾਕੀ ਆਪਾਂ ਸਾਈਡ ਤੇ ਵੀ ਲਾਵਾਂਗੇ। ਇਹ ਇੰਨਾ ਵਧੀਆ ਕਲਰ ਹੈ, ਇਹ ਸਕਿਨ ਤੇ ਬਿਲਕੁਲ ਨਹੀਂ ਚੜ੍ਹਦਾ, ਬਿਲਕੁਲ ਵੀ ਨਹੀਂ ਚੜ੍ਹਦਾ। ਤੁਹਾਨੂੰ ਬੁਰਸ਼ ਲੈਣ ਦੀ ਲੋੜ ਨਹੀਂ। ਮੈਂ ਤੁਹਾਨੂੰ ਇਹ ਤੁਹਾਡੇ ਸਾਹਮਣੇ ਨਾ ਮੈਂ ਤੁਹਾਨੂੰ ਡੈਮੋ ਕਰਕੇ ਦਿਖਾਉਂਦੀ ਹਾਂ। ਇਹ ਬਿਲਕੁਲ ਵੀ ਸਕਿਨ ਤੇ ਨਹੀਂ ਚੜ੍ਹਦਾ, ਤੁਹਾਨੂੰ ਕੋਈ ਬੁਰਸ਼ ਦੀ ਲੋੜ ਨਹੀਂ, ਕੋਈ ਤੁਹਾਨੂੰ ਗਲਵਜ਼ ਦੀ ਲੋੜ ਨਹੀਂ ਹੈਗੀ। ਕਿਵੇਂ ਵੀ ਲਾਓ ਤੁਸੀਂ ਬੇਫਿਕਰ ਹੋ ਕੇ, 10-15 ਮਿੰਟਾਂ ਬਾਅਦ ਤੁਹਾਡੇ ਵਾਲ ਕਾਲੇ ਹੋ ਜਾਂਦੇ ਆ। ਆਹ ਦੇਖੋ ਜੀ, ਇਸ ਤਰ੍ਹਾਂ ਦੀਆਂ ਇਹ ਦੋ ਬੋਤਲਾਂ, ਇਸ ਤਰ੍ਹਾਂ ਦੀਆਂ ਦੋ ਬੋਤਲਾਂ ਨਿਕਲਣਗੀਆਂ ਤੇ ਮੈਂ ਤੁਹਾਨੂੰ ਇਹ ਬੋਤਲਾਂ ਦੇ ਵਿੱਚੋਂ ਦੋਨਾਂ ਦੇ ਵਿੱਚੋਂ ਕਲਰ ਇਹ ਮਿਕਸ ਕਰਕੇ ਦਿਖਾਉਂਦੀ ਹਾਂ। ਆਹ ਦੇਖੋ, ਇਸ ਤਰ੍ਹਾਂ ਦੇ ਇਹਦੇ ਕੈਪ ਹੈ ਤੇ ਮੈਂ ਤੁਹਾਨੂੰ ਹੱਥ ਦੇ ਉੱਪਰ ਲਾ ਕੇ ਦਿਖਾਉਂਦੀ ਹਾਂ। ਆਹ ਦੇਖੋ, ਆਹ ਦੇਖੋ, ਇਹ ਆਪਾਂ ਹੱਥ ਦੇ ਉੱਪਰ ਪਾ ਲਿਆ, ਚੰਗੀ ਤਰ੍ਹਾਂ ਦੇਖੋ ਤੁਸੀਂ। ਤੇ ਇਹ ਆਹ ਵੇਖੋ, ਆਹ ਸ਼ੀਸ਼ੀ ਆਪਾਂ ਰੱਖ ਦਿੱਤੀ, ਇਹਦਾ ਕੈਪ ਜੜ ਕੇ ਆਪਾਂ ਆਹ ਸ਼ੀਸ਼ੀ ਰੱਖ ਦਿੱਤੀ, ਇਹਦੇ ਨਾਲ ਦੀ ਆ ਦੂਜੀ ਸ਼ੀਸ਼ੀ ਹੈ, ਇਹਨੂੰ ਰੱਖ ਦਿਓ। ਸੇਮ ਇੱਕੋ ਜਿਹੀਆਂ ਸ਼ੀਸ਼ੀਆਂ ਇਹ, ਤੇ ਕੋਈ ਫਰਕ ਨਹੀਂ ਇਹਨਾਂ ਦੇ ਵਿੱਚੋਂ। ਤੇ ਜੈਲ ਜਿਹੀ ਹੈ ਇਹ, ਜਿਵੇਂ ਆਪਣੀ ਜੈਲ ਹੁੰਦੀ ਹੈ ਐਲੋਵੀਰਾ ਜੈਲ, ਉਹਦੀ ਤਰ੍ਹਾਂ। ਵੇਖੋ, ਆਹ ਪਾਤਾ, ਹੁਣ ਆਪਾਂ ਇਹਦੇ ਉੱਪਰ ਆ ਦੂਸਰਾ ਕਲਰ, ਦੂਜੀ ਸ਼ੀਸ਼ੀ ਪਾਉਂਦੇ ਆ।
ਇਹ ਥੋੜ੍ਹਾ ਜਿਹਾ ਸੰਘਣਾ, ਉਹ ਥੋੜ੍ਹਾ ਜਿਹਾ ਉਹ ਜੈਲ ਥੋੜ੍ਹੀ ਜਿਹੀ ਪਤਲੀ ਸੀ, ਇਹ ਜੈਲ ਸੰਘਣੀ ਹੈ। ਆ ਦੇਖੋ ਜੀ, ਆਪਾਂ ਤੁਹਾਨੂੰ ਥੋੜ੍ਹਾ ਜਿਹਾ ਇਹਦੇ ਕਲਰ ਦੇ ਵਿੱਚ ਥੋੜ੍ਹਾ ਜਿਹਾ ਤੁਹਾਨੂੰ ਡਿਫਰੈਂਸ ਮਿਲੂਗਾ ਕਲਰ। ਆ ਵੇਖੋ, ਆਹ ਤਾਂ ਬਿਲਕੁਲ ਟਰਾਂਸਪੇਰੈਂਟ ਆ, ਆਹ ਹਲਕਾ ਜਿਹਾ ਬਲੈਕ ਹੈ, ਹਲਕਾ ਜਿਹਾ ਬਲੈਕ ਜੀ ਟੱਚ ਦਿੰਦਾ ਨਾ। ਇਹਨਾਂ ਨੂੰ ਆਪਸ ਦੇ ਵਿੱਚ ਮਿਕਸ ਕਰ ਲਈਏ। ਮਿਕਸ ਕਰਨ ਤੋਂ ਬਾਅਦ ਇਹਨੂੰ ਆਪਾਂ ਇਹਨਾਂ ਨੂੰ ਦੋਨਾਂ ਨੂੰ ਆਪਸ ਦੇ ਵਿੱਚ ਮਿਕਸ ਕਰ ਲਿਆ। ਹੁਣ ਆਪਾਂ ਇਹਨਾਂ ਨੂੰ ਵਾਲਾਂ ਤੇ ਲਾਵਾਂਗੇ। ਇਹਨੂੰ ਇਸ ਤਰ੍ਹਾਂ ਸਕਿਨ ਦੇ ਉੱਤੇ ਬਿਲਕੁਲ ਨਹੀਂ ਚੜ੍ਹਦਾ, ਬਿਲਕੁਲ। ਇਹਨੂੰ ਹੱਥਾਂ ਨਾਲ ਲਾਓ, ਕਿਵੇਂ ਵੀ ਲਾਓ, ਕੋਈ ਇਹ ਤੁਹਾਡੀ ਸਕਿਨ ਨੂੰ ਬਲੈਕ ਨਹੀਂ ਕਰਦਾ ਗਾ, ਉਸੇ ਤਰ੍ਹਾਂ ਹੀ ਪਈ ਰਹਿੰਦੀ ਹੈ। ਕਿਵੇਂ ਕਿਵੇਂ ਮਰਜ਼ੀ ਤੁਸੀਂ ਇਹਨੂੰ ਲਾ ਸਕਦੇ ਹੋ। 10 ਮਿੰਟ, 20 ਮਿੰਟ ਤੁਸੀਂ ਵਾਲਾਂ ਦੇ ਉੱਤੇ ਰੱਖ ਕੇ ਨਾ, ਤੇ ਇਸ ਤਰ੍ਹਾਂ ਉਂਗਲ ਨਾਲ ਐਂ ਸਾਰੇ ਵਾਲਾਂ ਦੇ ਉੱਤੇ ਚੰਗੀ ਤਰ੍ਹਾਂ ਐਂ ਲਾ ਕੇ, ਤੇ ਉਸ ਤੋਂ ਬਾਅਦ ਤੁਸੀਂ 10-15 ਮਿੰਟਾਂ ਬਾਅਦ ਇਹਨੂੰ ਧੋ ਦਿਓ ਤੇ ਸਕਿਨ ਦੇ ਉੱਤੇ ਜਮਾਂ ਨਹੀਂ ਚੜ੍ਹਦਾ। ਇੰਨਾ ਵਧੀਆ ਕਲਰ ਆ, ਅਸੀਂ ਹੈਰਾਨ ਹੀ ਰਹਿ ਗਏ ਇਹਦਾ ਰਿਜ਼ਲਟ ਦੇਖ ਕੇ ਜੀ। ਬਹੁਤ ਵਧੀਆ ਰਿਜ਼ਲਟ ਆ ਇਸ ਦਾ ਤੇ ਬੇਫਿਕਰ ਹੋ ਕੇ ਤੁਸੀਂ ਲਾਓ, ਕੋਈ ਤੁਹਾਨੂੰ ਬੁਰਸ਼ ਦੀ ਲੋੜ ਨਹੀਂ, ਤੁਹਾਨੂੰ ਕੁਛ ਵੀ ਕਰਨ ਦੀ ਲੋੜ ਨਹੀਂ ਗੀ। ਤੇ ਇਹ ਕਲਰ ਸ਼ਾਇਦ 250 ਕਿ 300 ਦਾ ਦਿੱਤਾ ਸਾਨੂੰ ਉਹਨਾਂ ਨੇ। ਵੈਸੇ ਇਹਨਾਂ ਦੇ ਉੱਪਰ ਤਾਂ ਪ੍ਰਾਈਜ਼ ਬਹੁਤ ਜ਼ਿਆਦਾ ਲਿਖੇ ਲਿਖੇ ਹੁੰਦੇ ਆ, 6-6, 7-700 ਲਿਖਿਆ ਹੁੰਦਾ, ਤੇ ਇਹ ਸ਼ਾਇਦ 250 ਕਿ 300 ਦਾ ਆਇਆ। ਤੇ ਤੁਸੀਂ ਐਸ ਕਲਰ ਨੂੰ ਨਾ ਵਰਤਿਓ, ਐਸ ਕਲਰ ਨੂੰ ਤੇ ਨਾ ਜਾਇਓ। ਜੇ ਤੁਸੀਂ ਪੈਸੇ ਖਰਚ ਰਹੇ ਹੋ, ਤੁਸੀਂ ਐਸ ਕਲਰ ਦੇ ਉੱਤੇ ਜਾਇਓ ਜਿਹੜਾ ਸਕਿਨ ਨੂੰ ਨਹੀਂ ਚੜ੍ਹਦਾ। ਠੀਕ ਹੈ, ਰੇਟ ਤੁਹਾਨੂੰ ਇੱਕੋ ਹੀ ਮਿਲੂਗਾ, ਕੋਈ ਰੇਟ ਤੁਹਾਨੂੰ ਜ਼ਿਆਦਾ ਫਰਕ ਨਹੀਂ ਮਿਲਦਾ, ਰੇਟ ਤੁਹਾਨੂੰ ਸੇਮ ਮਿਲੂਗਾ ਇੱਕੋ ਹੀ। ਤੇ ਤੁਸੀਂ ਉਸ ਕਲਰ ਨਾਲ ਜਾ ਸਕਦੇ ਹੋ ਬੇਫਿਕਰ ਹੋ ਕੇ, ਉਹਨੂੰ ਆਪਣੇ ਵਾਲਾਂ ਤੇ, ਦਾੜ੍ਹੀ ਤੇ, ਹੈ ਨਾ। ਵੀਰਾਂ ਨੂੰ ਹੁੰਦਾ ਦਾੜ੍ਹੀ ਤੇ ਮੁੱਛਾਂ 'ਤੇ, ਵੀਰ ਕੀ ਨੂੰ ਦਿੱਕਤ ਜ਼ਿਆਦਾ ਹੁੰਦੀ ਹੈ, ਜਦੋਂ ਲਾਉਂਦੇ ਉਹ ਸਾਰਾ ਫੇਸ ਕਾਲਾ ਹੋ ਜਾਂਦਾ ਤੇ ਉਹ ਇਸ ਤਰ੍ਹਾਂ ਲੱਗਦਾ ਜਿਵੇਂ ਕੋਈ ਪੋਚਾ ਲਾਇਆ ਹੁੰਦਾ। ਇਹਦੇ ਲਈ ਇਹ ਕਲਰ ਵੀਰਾਂ ਲਈ ਬਹੁਤ ਬੈਸਟ ਹੈ ਤੇ ਬਹੁਤ ਵਧੀਆ ਕਲਰ ਹੈ, ਨੈਚੁਰਲ ਕਲਰ ਹੈ, ਕੋਈ ਇਹਦੇ ਨਾਲ ਰਿਐਕਸ਼ਨ ਨਹੀਂ ਹੁੰਦਾ। ਕਈਆਂ ਨੂੰ ਕਲਰਾਂ ਦੇ ਅਲਰਜੀ ਹੋ ਜਾਂਦੀ ਹੈ, ਹੈ ਨਾ, ਇਹ ਉਸ ਤਰ੍ਹਾਂ ਦਾ ਨਹੀਂ, ਇਹਦੇ ਨਾਲ ਕੋਈ ਅਲਰਜੀ ਨਹੀਂ ਹੋਣੀ। ਪਹਿਲਾਂ ਤੁਸੀਂ ਹਲਕਾ ਜਿਹਾ ਲਾ ਕੇ, ਜਿਵੇਂ ਮੈਂ ਹੱਥ ਤੇ ਘੋਲਿਆ, ਇਸ ਤਰ੍ਹਾਂ ਘੋਲ ਕੇ ਕੰਨ ਪਿੱਛੇ ਲਾ ਲਿਓ। ਜੇ ਤੁਹਾਨੂੰ ਨਾ ਕੋਈ ਰਿਐਕਸ਼ਨ ਕੀਤਾ ਤਾਂ ਫਿਰ ਤੁਸੀਂ ਬੇਫਿਕਰ ਹੋ ਕੇ ਵਾਲਾਂ ਤੇ ਲਾ ਸਕਦੇ ਹੋ। ਤੇ ਇਹਦੇ ਬਹੁਤ ਵਧੀਆ ਇਹਦਾ ਰਿਜ਼ਲਟ ਹੈ ਜੀ, ਅਸੀਂ ਕਾਫੀ ਸਮੇਂ ਤੋਂ ਵਰਤਦੇ ਆ ਰਹੇ ਹਾਂ। ਅਸੀਂ ਪਹਿਲਾਂ ਉਹ ਕਲਰ ਮੰਗਾਇਆ ਸੀ, ਉਹ ਕਲਰ ਅਸੀਂ ਮੈਂ ਹੀ ਵਰਤਦੀ ਸੀਗੀ, ਉਹ ਕਲਰ ਮੰਗਾਇਆ ਸੀ। ਉਹ ਜਦੋਂ ਵੀ ਲਾਉਂਦੇ ਸੀ ਤੇ ਸਾਡੇ ਜੈਂਟਸ ਲਾਉਂਦੇ, ਬੱਚੇ ਲਾ ਲੈਂਦੇ ਸੀ, ਤੇ ਉਹ ਆਖਦੇ ਸੀ ਵੀ ਸਕਿਨ ਨੂੰ ਜ਼ਿਆਦਾ ਫੜ ਲੈਂਦਾ ਇਹ, ਸਕਿਨ ਤੇ ਲੱਗ ਹੀ ਜਾਂਦਾ, ਵੀ ਵੇਖ ਕਿੰਨਾ ਵੀ ਬਚਾਅ ਕਰ ਲਈਏ। ਫਿਰ ਅਸੀਂ ਜਦੋਂ ਦੁਬਾਰਾ ਇਹ ਕਲਰ ਅਸੀਂ ਖੁਦ ਫਿਰ ਜਾ ਕੇ ਲੈ ਕੇ ਆਏ, ਤੇ ਇਹ ਕਲਰ ਉਹਨਾਂ ਨੇ ਸਾਨੂੰ ਜਦੋਂ ਕਿਹਾ ਵੀ ਇਹ ਸਕਿਨ ਤੇ ਨਹੀਂ ਲੱਗੂਗਾ, ਇਹ ਸਿਰਫ ਵਾਲਾਂ ਤੇ ਬਲੈਕ ਕਰਦਾ, ਵੀ ਸਕਿਨ ਤੁਹਾਡੀ ਉਵੇਂ ਪਈ ਰਹੂ। ਤੇ ਸਾਨੂੰ ਉਦੋਂ ਤਾਂ ਯਕੀਨ ਆਇਆ ਸੀ, ਅਸੀਂ ਆਖਿਆ ਵੀ ਇਹ ਕਿਵੇਂ ਹੋ ਸਕਦਾ ਵੀ ਕੋਈ ਵੀ ਕਲਰ ਵਾਲਾਂ ਤੇ ਲੱਗੇ ਤੇ ਸਕਿਨ ਨੂੰ ਨਾ ਚੜ੍ਹੇ, ਵੀ ਹਰ ਇੱਕ ਕਲਰ ਸਕਿਨ ਤੇ ਤਾਂ ਚੜ੍ਹਦਾ ਹੀ ਚੜ੍ਹਦਾ। ਪਰ ਜਦੋਂ ਅਸੀਂ ਲਿਆ ਕੇ ਖੁਦ ਵਰਤਿਆ ਤੇ ਫਿਰ ਸਾਨੂੰ ਇਹਦਾ ਰਿਜ਼ਲਟ ਦਾ ਪਤਾ ਲੱਗਿਆ ਜੀ, 100% ਗਰੰਟੀ ਹੈ, ਤੁਹਾਡੇ ਸਕਿਨ ਤੇ ਬਿਲਕੁਲ ਨਹੀਂ ਚੜ੍ਹੂਗਾ, ਵੀਰਾਂ ਲਈ ਬਹੁਤ ਵਧੀਆ ਰਹੂਗਾ ਇਹ ਜੀ। ਤੁਸੀਂ ਇਸ ਕਲਰ ਨਾਲ ਜਾ ਸਕਦੇ ਹੋ, ਨੈਚੁਰਲ ਕਲਰ ਹੈ ਇਹ। ਤੇ ਇੱਕ ਉਹ ਪ੍ਰੈਨਿਕਸ ਕੰਪਨੀ ਦਾ, ਉਹ ਨਾ ਲਿਓ, ਉਹ ਵਾਲਾਂ ਤੇ, ਉਹ ਸਕਿਨ ਤੇ ਚੜ੍ਹਦਾ ਹੀ ਚੜ੍ਹਦਾ।
ਇਹ ਹੋਰ ਕੰਪਨੀ ਦਾ ਜੀ। ਤੇ ਬਾਕੀ ਮੈਂ ਇੱਥੇ ਸਕਰੀਨਸ਼ਾਟ ਫੋਟੋ ਇਹਨਾਂ ਦੀ ਲਾਉਂਗੀ, ਤੁਸੀਂ ਇੱਥੇ ਜਾ ਕੇ ਲੈ ਸਕਦੇ ਹੋ। ਫਿਰ ਮੇਰੀਆਂ ਭੈਣਾਂ ਨੂੰ ਬਹੁਤ ਸਾਰੀ ਦਿੱਕਤ ਆਉਂਦੀ ਹੈ ਵਿਚਾਰੀਆਂ ਨੂੰ, ਫਿਰ ਉਹ ਵਿਚਾਰੀਆਂ ਮੈਨੂੰ ਕਮੈਂਟ ਕਰ ਕਰ ਪੁੱਛਦੀਆਂ ਵੀ ਇਹ ਸਕਰੀਨਸ਼ਾਟ ਦਿਓ। ਤੇ ਮੈਂ ਜੋ ਵੀ ਤੁਹਾਨੂੰ ਕਲਰ ਦਿਖਾਏ ਆ, ਮੈਂ ਇਹਨਾਂ ਦੋਨਾਂ ਕਲਰਾਂ ਦਾ ਓਰੀਜਨਲ ਕਲਰ ਆ ਜਿਹੜਾ ਦਾ ਡਾਈ ਸਿਰ ਤੇ ਵਾਲਾਂ ਤੇ ਆਪਣੀ ਸਕਿਨ ਤੇ ਨਹੀਂ ਚੜ੍ਹਦਾ, ਉਹਦੀ ਫੋਟੋ ਲਾਉਂਗੀ, ਤੇ ਇੱਕ ਮੈਂ ਜਿਹੜਾ ਤੁਹਾਨੂੰ ਸਪਰੇਅ ਦਿਖਾਈ ਆ ਵਾਲਾਂ ਵਾਲੀ, ਇੱਕ ਉਹਦੀ ਫੋਟੋ ਲਾਉਂਗੀ। ਇਹ ਦੋਨੇ ਤੁਸੀਂ ਜਾ ਕੇ ਲੈ ਸਕਦੇ ਹੋ। ਜੇ ਮੇਰੀ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਮੈਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ। ਤੇ ਮੈਂ ਆਪਦੇ ਵੱਲੋਂ ਪੂਰਾ ਤੁਹਾਨੂੰ ਦੱਸਣ ਦੀ ਵਧੀਆ ਕੋਸ਼ਿਸ਼ ਕੀਤੀ। ਜੇ ਕੋਈ ਮੈਥੋਂ ਵੀਡੀਓ ਬਣਾਉਣ ਤੋਂ ਗਲਤੀ ਹੋ ਗਈ ਜਾਂ ਕੋਈ ਸ਼ਬਦ ਇੱਧਰ ਉੱਧਰ ਬੋਲਿਆ ਗਿਆ ਤਾਂ ਪਲੀਜ਼ ਮੈਨੂੰ ਮਾਫ ਕਰਨਾ। ਅੱਗੇ ਤੋਂ ਇਸ ਤਰ੍ਹਾਂ ਦੀਆਂ ਮੇਰੀਆਂ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ। ਤੇ ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜਦੇ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਇਹ ਕਲਰ ਤੁਸੀਂ 10 ਕੁ ਮਿੰਟ ਲਾਉਣ ਤੋਂ ਬਾਅਦ ਤੁਸੀਂ ਇਹਨੂੰ ਸ਼ੈਂਪੂ ਨਾਲ ਧੋ ਸਕਦੇ ਹੋ। ਮੈਂ ਤੁਹਾਨੂੰ ਇਹ ਗੱਲ ਦੱਸਣਾ ਭੁੱਲ ਗਈ, ਜਿਹੜਾ ਮੈਂ ਕਲਰ ਦੱਸਿਆ ਵੀ ਸਕਿਨ ਤੇ ਨਹੀਂ ਚੜ੍ਹਦਾ, 10-20 ਮਿੰਟ ਲਾਓ, ਦੋਨੇ ਸ਼ੀਸ਼ੀਆਂ ਬਰਾਬਰ ਮਾਤਰਾ 'ਚ ਲੈ ਕੇ ਇਹਨੂੰ ਮਿਕਸ ਕਰ ਲਓ, ਮਿਕਸ ਕਰਕੇ ਲਾਓ, ਲਾ ਕੇ 20 ਕੁ ਮਿੰਟਾਂ ਬਾਅਦ ਤੁਸੀਂ ਆਪਣੇ ਵਾਲਾਂ ਨੂੰ ਸ਼ੈਂਪੂ ਨਾਲ ਧੋ ਦਿਓ। ਤੁਸੀਂ ਵੇਖੋਗੇ ਬਿਲਕੁਲ ਬਲੈਕ ਵਾਲ ਹੋ ਜਾਣਗੇ। ਤੁਸੀਂ ਇਹ ਬਲੈਕ 'ਚ ਵੀ ਮਿਲ ਜਾਂਦਾ ਜੀ, ਡਾਰਕ ਬਰਾਊਨ 'ਚ, ਬਰਾਊਨ 'ਚ, ਇਹ ਕਈ ਕਲਰਾਂ ਦੇ ਵਿੱਚ ਆਉਂਦਾ। ਜਿਹੜਾ ਵੀ ਕਲਰ ਤੁਹਾਡੇ ਵਾਲਾਂ ਨੂੰ ਸੂਟ ਕਰਦਾ, ਤੁਹਾਨੂੰ ਸੋਹਣਾ ਲੱਗਦਾ, ਬਲੈਕ, ਬਰਾਊਨ, ਉਹ ਕਲਰ ਤੁਸੀਂ ਲੈ ਸਕਦੇ ਹੋ। ਇਹ ਆਮ ਹਰੇਕ ਜਨਰਲ ਸਟੋਰ ਤੋਂ ਮਿਲ ਜਾਂਦਾ, ਆਮ ਤਾਂ ਹਰੇਕ ਜਨਰਲ ਸਟੋਰ ਤੇ ਮਿਲ ਜਾਂਦਾ। ਜੇ ਆਪਾਂ ਨਹੀਂ ਜਨਰਲ ਸਟੋਰ ਤੇ ਲੈ ਸਕਦੇ, ਐਮਾਜ਼ੋਨ, ਫਲਿੱਪਕਾਰਟ ਹੈ ਨਾ, ਮੀਸ਼ੋ ਵਰਗਿਆਂ ਵੈਬਸਾਈਟਾਂ ਤੇ ਮਿਲ ਜਾਂਦਾ ਇਹ ਕਲਰ, ਤੁਸੀਂ ਉੱਥੋਂ ਜਾ ਕੇ ਵੀ ਖਰੀਦ ਸਕਦੇ ਹੋ। ਤੇ ਤੁਸੀਂ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜੇ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।